ਜਿਹੜਾ ਪੰਜ ਹਜ਼ਾਰ ਚਲਾਉਂਦਾ ਆ ਉਹਨੂੰ, ਫਿਰ then ਦਸ ਹਜ਼ਾਰ ਚਲਾਉਂਦੇ ਆ ਉਹਨੂੰ, then ਪੰਦਰਾਂ ਹਜ਼ਾਰ। ਜੂਨ ਫਸਟ ਤੋਂ ਉਹਨਾਂ ਨੇ ਉਹ ਪੰਦਰਾਂ ਹਜ਼ਾਰ ਮਾਈਲੇਜ ਕਰਤੀ ਹੈ। ਸਾਲ ਦੇ ਵਿੱਚ ਪੰਦਰਾਂ ਹਜ਼ਾਰ ਜਾਂ ਪੰਦਰਾਂ ਤੋਂ ਥੱਲੇ ਇੰਸ਼ੋਰੈਂਸ ਦੀ ਕਾਰ ਤੁਹਾਡੀ ਚੱਲਦੀ ਹੈਗੀ ਆ, then you qualify for another additional ten percent discount on your optional insurance. ਤੁਸੀਂ ਇਹਦੀ ਓਡੋਮੀਟਰ ਰੀਡਿੰਗ ਜਿਹੜੀ ਹੈਗੀ ਆ ਉਹ ਲੈ ਕੇ ਆਉਣੀ ਆ, so then you all qualify. ਭਾਵੇਂ ਪੁਰਾਣੀ ਆ ਭਾਵੇਂ ਨਵੀਂ ਆ, all cars are eligible, but most of time ਆਪਾਂ ਉਹ ਲੈ ਕੇ ਨਹੀਂ ਆਉਂਦੇ ਜਾਂ ਕਈ ਵਾਰੀ ਆਪਣੀ ਕਾਰ ਆਪਣੇ ਕੋਲ ਨਹੀਂ ਹੁੰਦੀ ਹੈਗੀ, ਸੋ then ਆਪਾਂ ਉਹ ਡਿਸਕਾਊਂਟ ਮਿਸ ਕਰ ਜਾਂਦੇ ਹਾਂ। ਪਹਿਲੀ ਤਾਂ ਗੱਲ, ਤੁਹਾਡੀ ਜਦੋਂ ਪਿਛਲੇ ਸਾਲ ਤੁਸੀਂ ਰੀਨਿਊ ਕਰਾਈ ਸੀਗੇ, ਉਹਦੇ ਵਿੱਚ ਤੁਹਾਡੀ ਓਡੋਮੀਟਰ ਰੀਡਿੰਗ ਪਈ ਹੈ। ਸੋ ਮੈਂ ਇੱਕ ਚੀਜ਼ ਦੇਖੀ ਆ ਵੀ ਕਾਫੀ ਜਾਣੇ ਵਿੱਚ ਹੈਜ਼ੀਟੈਂਟ ਹੈਗੇ ਆ ਆਪਣੀ ਓਡੋਮੀਟਰ ਰੀਡਿੰਗ ਦੇਣ ਲਈ। ਇਸ ਸਾਲ ਦਾ ਵੀ ਤੁਹਾਡਾ ਡਿਸਕਾਊਂਟ ਲੂਜ਼ ਹੁੰਦਾ, then coming year ਤੁਹਾਨੂੰ ਡਿਸਕਾਊਂਟ ਮਿਲਣਾ ਨਹੀਂ ਹੈਗਾ ਜੇ ਤੁਸੀਂ ਓਡੋਮੀਟਰ ਰੀਡਿੰਗ ਨਹੀਂ ਪਾਈ ਹੈਗੀ। ਜਿੰਨੀ ਜ਼ਿਆਦਾ ਘੱਟ ਚਲਾਉਂਗੇ, ਉਨੇ ਡਿਸਕਾਊਂਟ ਜ਼ਿਆਦਾ ਹੈਗੇ ਆ। ਆਪਸ਼ਨਲ ਕਵਰੇਜ ਤੇ ਸਾਰਿਆਂ ਤੇ ਡਿਸਕਾਊਂਟ ਮਿਲਦੇ ਆ। Type of the car, is a luxury car, is it's a small Honda Civic, so it doesn't matter. So ਸਾਰੀਆਂ ਕਾਰਾਂ ਤੇ ਮਿਲਦਾ ਹੈਗਾ। This year you see all the insurances, everything going up. Well, the I C B C insurance is going down, which is very good too. ਸਾਡੀ ਸਾਰੀ ਟੀਮ ਤੁਹਾਡੀ ਕੋਈ ਵੀ ਕੁਐਸਚਨ ਹੈਗਾ ਹੈ, ਆਨਸਰ ਦੇਣ ਲਈ ਤਿਆਰ ਆਲਵੇਜ਼ ਹੁੰਦੀ ਆ, and we are open nine to nine, Monday to Sunday.
ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਕਿਸੇ ਵੀ ਕਾਰ ਦੇ ਉੱਤੇ ਡਿਸਕਾਊਂਟ ਚਾਹੁੰਦੇ ਹੋ ਤਾਂ ਇਹ ਮਾਇਨੇ ਰੱਖਦਾ ਕਿ ਤੁਹਾਡੀ ਜਿਹੜੀ ਕਾਰ ਹੈ ਉਹ ਕਿੰਨੇ ਕਿਲੋਮੀਟਰ ਚੱਲੀ ਹੋਵੇ, ਪਰ ਜੂਨ ਤੋਂ ਇਹ ਜਿਹੜਾ I C B C ਨੇ ਇਹਦਾ ਡਿਸਕਾਊਂਟ ਹੋਰ ਵਧਾ ਦਿੱਤਾ ਹੈ। ਡਿਸਕਾਊਂਟ ਕਿੰਨਾ ਹੈ, ਕਿਵੇਂ ਮਿਲ ਸਕਦਾ, ਕੀ ਪ੍ਰੋਸੈਸ ਹੋਵੇਗਾ, ਇਹ ਜਾਣਨ ਲਈ ਅ, ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਗੁਰਨੀਤ ਕੌਰ ਜੀ, ਜੋ ਕਿ ਏਐਮਸੀ ਇੰਸ਼ੋਰੈਂਸ ਤੋਂ ਨੇ। ਅ, ਇਸ ਵੇਲੇ ਗੁਰਨੀਤ, ਡਿਸਕਾਊਂਟ ਦੀ ਜਿਹੜੀ ਗੱਲ ਕੀਤੀ ਜਾ ਰਹੀ ਵੀ ਜੂਨ ਤੋਂ ਜਿਹੜਾ ਹੈ ਉਹ ਡਿਸਕਾਊਂਟ ਵਧਾ ਦਿੱਤਾ ਹੈ, ਕਿੰਨੀ ਕਿਲੋਮੀਟਰ ਗੱਡੀ ਚੱਲੀ ਹੋਵੇ ਉਸ ਦੇ ਉੱਤੇ, ਸੋ ਇਹਦਾ ਪੂਰਾ ਪ੍ਰੋਸੈਸ ਕੀ ਹੈ?
ਸੋ I C B C ਨੇ ਪਿਛਲੇ ਸਾਲ ਜਾਂ ਦੋ ਕੁ ਸਾਲਾਂ ਤੋਂ ਇੰਸ਼ੋਰੈਂਸ ਦੇ ਵਿੱਚ ਅਨਦਰ ਡਿਸਕਾਊਂਟ ਇੰਟਰੋਡਿਊਸ ਕੀਤਾ ਸੀਗਾ ਕਿ ਜੇ ਤੁਹਾਡੀ ਕਾਰ ਜਾਂ ਜਿਹੜੇ ਯੂਜ਼ਰ ਹੈਗੇ ਆ ਉਹ ਘੱਟ ਕਾਰ ਚਲਾਉਂਦੇ ਆ, ਜਿੱਦਾਂ ਆਪਣੇ ਸੀਨੀਅਰਸ ਹੈਗੇ ਆ ਜਾਂ ਪਲੈਜਰ ਯੂਜ਼ ਪਰਸਨ ਪੀਪਲਸ ਹੈਗੇ ਆ, ਸੋ ਉਹ ਘੱਟ ਚਲਾਉਂਦੇ ਆ, then premium ਉਹਨਾਂ ਨੂੰ ਸੇਮ ਹੀ ਦੇਣਾ ਪੈਂਦਾ ਸੀਗਾ। ਸੋ I C B C ਨੇ ਕੀਤਾ ਸੀ ਵੀ ਪੰਜ ਹਜ਼ਾਰ, ਜਿਹੜਾ ਪੰਜ ਹਜ਼ਾਰ ਚਲਾਉਂਦਾ ਆ ਉਹਨੂੰ, ਫਿਰ then ten year ten thousand ਚਲਾਉਂਦੇ ਆ ਉਹਨੂੰ, then fifteen thousand. So this year ਉਹਨਾਂ ਨੇ ਹੁਣ, ਕਿਉਂਕਿ ਉਹ so many people are getting benefits and then feedback ਵਧੀਆ ਆ, ਸੋ ਜੂਨ ਫਸਟ ਤੋਂ ਉਹਨਾਂ ਨੇ ਉਹ ਪੰਦਰਾਂ ਹਜ਼ਾਰ ਮਾਈਲੇਜ ਕਰਤੀ ਹੈਗੀ ਆ। ਜੇ ਤੁਹਾਡੀ ਸਾਲ ਦੇ ਵਿੱਚ ਪੰਦਰਾਂ ਹਜ਼ਾਰ ਜਾਂ ਪੰਦਰਾਂ ਤੋਂ ਥੱਲੇ ਇੰਸ਼ੋਰੈਂਸ ਦੀ ਕਾਰ ਤੁਹਾਡੀ ਚੱਲਦੀ ਹੈਗੀ ਆ, then you qualify for another additional ten percent discount on your optional insurance.
Okay, ਅੱਛਾ, ਇਹ ਵੀ ਧਿਆਨ ਰੱਖਣਾ ਪਏਗਾ ਕਾਰ ਪੁਰਾਣੀ ਜਾਂ ਨਵੀਂ ਹੈ, ਮੈਟਰ ਕਰਦੀ ਹੈ ਇਸ ਡਿਸਕਾਊਂਟ ਲਈ?
ਸੋ ਇਹਦੇ ਲਈ ਕੋਈ ਮੈਟਰ ਨਹੀਂ ਕਰਦਾ, ਆਲ is matter ਕਿ ਤੁਸੀਂ ਇਹਦੀ ਓਡੋਮੀਟਰ ਰੀਡਿੰਗ ਜਿਹੜੀ ਹੈਗੀ ਆ ਉਹ ਲੈ ਕੇ ਆਉਣੀ ਆ, so then you all qualify for. Doesn't matter ਜੇ ਕੋਈ ਨਵੀਂ ਕਾਰ ਹੈਗੀ, ਉੱਤੇ ਦਸ ਪਰਸੈਂਟ ਜ਼ਿਆਦਾ ਬਣਨਾ। ਸੋ ਜੇ ਪੁਰਾਣੀ ਕਾਰ ਹੈ, ਉਹਦਾ ਪ੍ਰੀਮੀਅਮ ਦੇ ਆਪ ਆਪਣੇ ਆਪ ਕੈਲਕੂਲੇਟ ਹੋ ਜਾਂਦਾ। ਸੋ ਭਾਵੇਂ ਪੁਰਾਣੀ ਆ ਭਾਵੇਂ ਨਵੀਂ ਆ, all cars are eligible.
ਜੀ, ਅੱਛਾ, I C B C ਦੇ ਵੱਲੋਂ ਸਾਰੇ ਕਸਟਮਰਸ ਤੱਕ ਇਹ ਜਾਣਕਾਰੀ ਪਹੁੰਚੀ ਹੋਈ ਹੈ ਔਰ ਲੋਕ ਤੁਹਾਡੇ ਨਾਲ ਕੰਟੈਕਟ ਕਰ ਰਹੇ ਨੇ ਇਸ ਡਿਸਕਾਊਂਟ ਲਈ?
ਸੋ ਕਿਉਂਕਿ ਇਹ ਬਹੁਤ ਰੀਸੈਂਟਲੀ ਹੋਇਆ, ਜੂਨ ਫਸਟ ਤੋਂ ਇਹ ਨਵਾਂ ਹੋਇਆ ਹੈਗਾ। Lot of people don't know. ਜਦੋਂ ਇੱਥੇ ਆਉਂਦੇ ਆ, ਉਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈਗਾ ਆ। ਐਂਡ then ਜਿਹੜੀ ਮੇਨ ਇਸ਼ੂ ਹੈਗਾ ਆ ਕਿ ਤੁਸੀਂ ਜਦੋਂ ਇੰਸ਼ੋਰੈਂਸ, ਮੋਸਟਲੀ I C B C ਸਾਨੂੰ ਵੋਚਰ ਭੇਜ ਰਹੀ ਭੇਜ ਰਹੀ ਆ ਵੀ ਜਦੋਂ ਤੁਸੀਂ ਇੰਸ਼ੋਰੈਂਸ ਕਰਾਉਣ ਜਾਣਾ ਤੇ ਤੁਸੀਂ ਆਪਣੀ ਓਡੋਮੀਟਰ ਰੀਡਿੰਗ ਜਿਹੜੀ ਹੈਗੀ ਆ ਮਾਈਲੇਜ ਦੀ, ਉਹ ਲੈ ਜਾਓ, ਫੋਟੋ ਖਿੱਚ ਕੇ ਲੈ ਜਾਓ, ਜਾਂ ਤੁਸੀਂ ਜੇ ਕਾਰ ਲੈ ਕੇ ਆਉਂਦੀ ਹੈ, we can also see in outside, right? But most of time ਆਪਾਂ ਉਹ ਲੈ ਕੇ ਨਹੀਂ ਆਉਂਦੇ ਜਾਂ ਕਈ ਵਾਰੀ ਆਪਣੀ ਕਾਰ ਆਪਣੇ ਕੋਲ ਨਹੀਂ ਹੁੰਦੀ ਹੈਗੀ, ਸੋ then ਆਪਾਂ ਉਹ ਡਿਸਕਾਊਂਟ ਮਿਸ ਕਰ ਜਾਂਦੇ ਹਾਂ।
ਜੀ, ਅੱਛਾ, ਅ, ਬ- ਜਿਹੜੇ ਵੀ ਕੋਈ ਆਉਂਦੇ ਨੇ ਜਾਂ ਕਿਸੇ ਨੇ ਡਿਸਕਾਊਂਟ ਲੈਣਾ, ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੋਏਗੀ ਤੇ ਸਾਰਾ ਪ੍ਰੋਸੈਸ ਕੀ ਹੋਏਗਾ, ਮਤਲਬ ਕੀ ਡਾਕੂਮੈਂਟਸ ਉਹ ਨਾਲ ਲੈ ਕੇ ਆਉਣ?
ਸੋ ਮੇਨ ਜਿਹੜਾ ਫੈਕਟਰ ਹੈਗਾ ਇਹਦੇ ਵਿੱਚ, ਕਿਉਂਕਿ ਡਿਸਕਾਊਂਟ ਕਾਫੀ ਜ਼ਿਆਦਾ ਹੈਗਾ, ਦਸ ਤੋਂ ਪੰਦਰਾਂ ਪਰਸੈਂਟ ਡਿਸਕਾਊਂਟ ਹੈਗਾ, ਐਲੀਜੀਬਿਲਟੀ ਹੈ, ਪਰ ਉਹਦੇ ਐਲੀਜੀਬਿਲਟੀ ਹੋਣ ਲਈ ਪਹਿਲੀ ਤਾਂ ਗੱਲ ਤੁਹਾਡੀ ਜਦੋਂ ਪਿਛਲੇ ਸਾਲ ਤੁਸੀਂ ਰੀਨਿਊ ਕਰਾਈ ਸੀਗੇ, ਉਹਦੇ ਵਿੱਚ ਤੁਹਾਡੀ ਓਡੋਮੀਟਰ ਰੀਡਿੰਗ ਪਈ ਹੈ। ਸੋ ਮੈਂ ਇੱਕ ਚੀਜ਼ ਦੇਖੀ ਆ ਵੀ ਕਾਫੀ ਜਾਣੇ ਵਿੱਚ ਹੈਜ਼ੀਟੈਂਟ ਹੈਗੇ ਆ ਆਪਣੀ ਓਡੋਮੀਟਰ ਰੀਡਿੰਗ ਦੇਣ ਲਈ, and some are just forgets, right, at home, and then they said, "Okay, while I'm here, just do ਕਰ ਮੈਂ ਰੀਨਿਊ ਕਰ ਦੋ, I will submit it later." So but ਇਸ ਸਾਲ ਦਾ ਵੀ ਤੁਹਾਡਾ ਡਿਸਕਾਊਂਟ ਲੂਜ਼ ਹੁੰਦਾ, then coming year ਤੁਹਾਨੂੰ ਡਿਸਕਾਊਂਟ ਮਿਲਣਾ ਨਹੀਂ ਹੈਗਾ ਜੇ ਤੁਸੀਂ ਓਡੋਮੀਟਰ ਰੀਡਿੰਗ ਨਹੀਂ ਪਾਈ ਹੈਗੀ। ਸੋ ਜਦੋਂ ਵੀ ਤੁਸੀਂ ਰੀਨਿਊ ਕਰਾਉਣ ਆਉਣਾ ਹੈ ਇੰਸ਼ੋਰੈਂਸ, I C B C ਆਪਣੇ ਬਰੋਚਰ ਵੀ ਭੇਜ ਰਹੀ ਹੈ ਐਵਰੀ ਰਿਨਿਊਅਲ ਦੇ ਨਾਲ ਵੀ ਤੁਸੀਂ ਆਪਣੀ ਓਡੋਮੀਟਰ ਰੀਡਿੰਗ ਲੈ ਕੇ ਜਾਓ, ਤੇ ਜੇ ਕਿਸੇ ਨੇ ਪੰਜ ਹਜ਼ਾਰ ਚਲਾਈ ਆ, maybe they will get fifteen percent discount on that, ਕਿਉਂਕਿ ਜਿੰਨੀ ਜ਼ਿਆਦਾ ਘੱਟ ਚਲਾਉਂਗੇ, ਉਨੇ ਡਿਸਕਾਊਂਟ ਜ਼ਿਆਦਾ ਹੈਗੇ ਆ। ਆਪਸ਼ਨਲ ਕਵਰੇਜ ਤੇ ਸਾਰਿਆਂ ਤੇ ਡਿਸਕਾਊਂਟ ਮਿਲਦੇ ਆ। ਸੋ ਤੁਸੀਂ ਆਪਣੀ ਓਡੋਮੀਟਰ ਰੀਡਿੰਗ ਸਟਾਰਟ ਕਰੋ। ਜੇ ਤੁਸੀਂ ਇਸ ਸਾਲ ਨਹੀਂ ਵੀ ਚੱਲੀ ਗੱਡੀ, ਸੋ ਮੇਬੀ ਨੈਕਸਟ ਈਅਰ ਤੁਹਾਡੀ ਘੱਟ ਚੱਲ ਜਾਵੇ, you still qualify. There is there is no disadvantage add ਕਰਨ ਦਾ। ਸੋ ਐਡਵਾਂਟੇਜ ਹੀ ਹੈ, ਜੇ ਨਹੀਂ ਕੁਆਲੀਫਾਈ ਹੋਵੋਗੇ, there is there is no harm for for you, but ਜੇ ਤੁਸੀਂ ਪਵਾਇਆ ਹੋਊਗਾ, then maybe this year ਤੁਹਾਡੀ ਸੌ ਕਿਲੋਮੀਟਰ ਵਾਧੂ ਚੱਲ ਗਈ, ਮੇਬੀ ਅਗਲੇ ਸਾਲ ਘੱਟ ਚੱਲ ਜਾਵੇ, right? You still qualify with that discount.
ਬਿਲਕੁਲ। ਅੱਛਾ, ਅ, ਕਿਲੋਮੀਟਰ ਜਾਂ ਫਿਰ ਡਿਸਕਾਊਂਟ ਦੇ ਹਿਸਾਬ ਦੇ ਨਾਲ ਇਹ ਵੀ ਦੇਖਿਆ ਜਾਏਗਾ ਵੀ ਸਟੇਟਸ ਕੀ ਹੈ ਜਿਹੜਾ ਇਹ ਗੱਡੀ ਲੈ ਕੇ ਆ ਰਿਹਾ, ਮਤਲਬ ਉਹ ਪੀਆਰ ਹੈ ਜਾਂ ਸਟੂਡੈਂਟ ਹੈ?
ਨਹੀਂ ਨਹੀਂ ਉਹ ਨਹੀਂ ਮੈਟਰ ਕਰਦਾ। So only odometer reading applies for this discount. So regardless who drives, is a visitor person or is it a P R person or is just less a senior person that has been driving for more than forty years, it's regardless uh, type of the car, is a luxury car, is it a, a small Honda Civic, so it doesn't matter. So ਸਾਰੀਆਂ ਕਾਰਾਂ ਤੇ ਮਿਲਦਾ ਹੈਗਾ, small ਤੋਂ ਲੈ ਕੇ ਜ਼ਿਆਦਾ ਪੰਦਰਾਂ ਪਰਸੈਂਟ ਤੱਕ।
ਜੀ, ਅੱਛਾ, ਇਹਦੀ ਕੋਈ ਇਸ ਡਿਸਕਾਊਂਟ ਦੀ ਕੋਈ ਡੈਡਲਾਈਨ ਹੈਗੀ ਹੈ, ਮੀਨਸ ਕਿ ਜੂਨ ਤੋਂ ਸ਼ੁਰੂ ਹੋਇਆ, ਕਦੋਂ ਤੱਕ ਇਹ ਚੱਲੇਗਾ ਜਾਂ ਫਿਰ ਅਗਲੀ ਜਦੋਂ ਤੱਕ ਕੋਈ ਅਨਾਉਂਸਮੈਂਟ ਨਹੀਂ ਹੁੰਦੀ ਉਦੋਂ ਤੱਕ ਇਹ ਕੰਟੀਨਿਊ ਹੈ?
ਸੋ ਇਹ ਡਿਸਕਾਊਂਟ ਕੰਟੀਨਿਊ ਰਹਿਣਾ ਆ as per I C B C new guideline. So I C B C, ਇੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਉਹਨਾਂ ਨੇ ਇੰਟਰੋਡਿਊਸ ਕੀਤਾ ਸੀ ਉਹਦੇ ਕਰਕੇ, ਗੁੱਡ ਫੀਡਬੈਕ ਦੇ ਕਰਕੇ, because lot of people were complaining ਕਿ ਅਸੀਂ ਤਾਂ ਘੱਟ ਚਲਾਉਂਦੇ ਹਾਂ ਪਰ ਪ੍ਰੀਮੀਅਮ ਅਸੀਂ ਸੇਮ ਹੀ ਦਿੰਦੇ ਹਾਂ। ਇੱਕ ਬੰਦਾ ਵੀਹ ਹਜ਼ਾਰ ਚਲਾਉਂਦਾ ਤੇ ਇੱਕ ਜਣਾ ਪੰਜ ਹਜ਼ਾਰ ਚਲਾਉਂਦਾ, ਬਟ ਪ੍ਰੀਮੀਅਮ ਦੇ ਵਾਈਜ਼ ਸਾਰਾ ਕੁਝ ਸੇਮ ਹੈ। ਸੋ ਉਹ ਕੰਸੀਡਰੇਸ਼ਨ ਦੇ ਕਰਕੇ I C B C ਨੇ ਨਿਊ ਪਲਾਨ ਇੰਟਰੋਡਿਊਸ ਕੀਤਾ ਹੈਗਾ। ਸੋ ਫੀਡਬੈਕ ਵੀ ਵਧੀਆ ਆ ਰਹੇ ਆ। ਸੋ ਕਲਾਇੰਟ ਕਸਟਮਰ ਵੱਲੋਂ ਵੀ it's good to see, because ਜਿੱਥੇ ਸ- ਹੁਣ ਇਸ ਵੇਲੇ this year you see all the insurances, everything going up, well, the I C B C insurance is going down, which is very good to you know see that option, yeah.
ਬਿਲਕੁਲ।
I C B C ਵੱਲੋਂ ਸਾਰਿਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ? ਜਿਨ੍ਹਾਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ, ਉਹ ਕਿੱਥੇ ਕਰ ਸਕਦੇ?
ਸੋ ਐਜ਼ ਆਲਵੇਜ਼, ਜੇ ਤੁਹਾਨੂੰ ਕੋਈ ਕੁਐਸਚਨ ਹੈਗਾ ਆ ਜਾਂ ਤੁਸੀਂ ਡਿਸਕਾਊਂਟ ਬਾਰੇ ਪੁੱਛਣਾ ਹੈਗਾ, ਸਾਡੀ ਟੀਮ ਨੂੰ ਕਾਲ ਕਰੋ ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ ਅੱਠ ਛੇ ਅੱਠ। ਸਾਡੀ ਸਾਰੀ ਟੀਮ ਤੁਹਾਡੀ ਕੋਈ ਵੀ ਕੁਐਸਚਨ ਹੈਗਾ ਆ, ਆਨਸਰ ਦੇਣ ਲਈ ਤਿਆਰ ਆਲਵੇਜ਼ ਹੁੰਦੀ ਆ, and we are open nine to nine, Monday to Sunday. So if you have any question, just feel free to call A M C Insurance. We are just phone call away.
Thank you so much.
Thank you ਜੀ।
ਸੋ ਹੁਣ ਕਿਸੇ ਨੂੰ ਵੀ ਡਿਸਕਾਊਂਟ ਚਾਹੀਦਾ ਹੈ ਤਾਂ ਡਿਸਕਾਊਂਟ ਸੰਬੰਧੀ ਜੇ ਤੁਹਾਡੇ ਕੋਈ ਸਵਾਲ ਹੈਗੇ ਨੇ, ਤੁਸੀਂ A M C insurance ਦੇ ਕੋਲ ਆ ਸਕਦੇ ਹੋ ਤੇ ਤੁਸੀਂ ਆਪਣਾ ਡਿਸਕਾਊਂਟ ਜਿਹੜਾ ਹੈ ਉਹਦੇ ਵਾਸਤੇ ਐਲੀਜੀਬਲ ਹੋ ਜਾਂ ਨਹੀਂ ਹੋ, ਤੁਹਾਨੂੰ ਸਾਰੀ ਜਾਣਕਾਰੀ A M C insurance ਤੋਂ ਮਿਲ ਸਕਦੀ ਹੈ। ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।